ਤਾਂ ਖਰੜ ਦੇ ਵਿੱਚ ਇੱਕ ਨਿੱਜੀ ਸੁਸਾਇਟੀ ਦੇ ਬਾਹਰ ਦੇਰ ਰਾਤ ਪਾਰਕਿੰਗ ਨੂੰ ਲੈ ਕੇ ਹੋਏ ਵਿਵਾਦ ਨੇ ਗੰਭੀਰ ਰੂਪ ਧਾਰਨ ਕਰ ਲਿਆ। ਤਾਂ ਪਹਿਲਾਂ ਦੋਵੇਂ ਧਿਰਾਂ ਵਿਚਕਾਰ ਬਹਿਸ ਹੋਈ ਹੈ ਤੇ ਫਿਰ ਲੜਾਈ ਤੇ ਅੰਤ ਦੇ ਵਿੱਚ ਗੋਲੀ ਤੱਕ ਚੱਲ ਪਈ ਹੈ। ਹਾਲਾਂਕਿ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਹੈ ਤੇ ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜੰਮ ਕੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਕੁਝ ਲੋਕ ਇੱਕ ਵਿਅਕਤੀ ਨੂੰ ਜ਼ਮੀਨ ਉੱਤੇ ਸੁੱਟਣ ਤੋਂ ਬਾਅਦ ਬੁਰੀ ਤਰ੍ਹਾਂ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਦੂਜੀ ਵੀਡੀਓ ਵਿੱਚ ਵਿਅਕਤੀ ਫਾਇਰਿੰਗ ਕਰਦਾ ਸਾਫ਼ ਦਿਖਾਈ ਦੇ ਰਿਹਾ ਹੈ। ਤਾਂ ਡੀਐਸਪੀ ਕਰਨ ਸਿੰਘ ਸੰਧੂ ਨੇ ਐਨਬੀ ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦੇ ਹਾਂ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਜਾਣਦੇ ਹਾਂ।
ਅਗਰ ਮੋਹਾਲੀ ਦੇ ਨਾਲ ਲੱਗਦੇ ਖਰੜ ਦੀ ਗੱਲ ਕੀਤੀ ਜਾਵੇ ਤੇ ਕੱਲ ਦੇਰ ਰਾਤ ਜਿਹੜੀ ਹੈ ਇੱਕ ਫਾਇਰਿੰਗ ਦਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਸੀ। ਖਰੜ ਕੁਰਾਲੀ ਰੋਡ ਦੀ ਘਟਨਾ ਸੀਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਤੁਸੀਂ ਬੱਸ ਦੇਖ ਰਹੇ ਹੋ, ਇਸ ਬੱਸ ਦੇ ਵਿੱਚ ਜਿਹੜੇ ਨੇ ਕੁਝ ਮੁਜਰਮਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਇੱਕ ਦੋ ਤਿੰਨ ਦੀ ਨਹੀਂ, ਕਰੀਬ ਵੀਹ ਤੋਂ ਪੱਚੀ ਮੁਜਰਮ ਜਿਹੜੇ ਨੇ ਦੱਸੇ ਜਾ ਰਹੇ ਨੇ। ਇਹ ਪੂਰੀ ਘਟਨਾ ਨੂੰ ਜਿਹੜਾ ਹੈ ਅੰਜਾਮ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੋਹਾਲੀ ਪੁਲਿਸ ਨੂੰ ਵੱਡੀ ਕਾਮਯਾਬੀ ਜਿਹੜੀ ਹੈ ਮਿਲੀ ਹੈ। ਕੱਲ ਦੇਰ ਰਾਤ ਦੀ ਜਿਹੜੀ ਇਹ ਘਟਨਾ ਦੱਸੀ ਜਾ ਰਹੀ ਹੈ, ਫਾਇਰਿੰਗ ਦਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਸੀਗਾ ਤੇ ਇੱਕ ਲੜਾਈ ਝਗੜਾ ਹੋਇਆ ਸੀਗਾ ਪਾਰਕਿੰਗ ਨੂੰ ਲੈ ਕੇ, ਤੇ ਜਿਹੜਾ ਪੂਰਾ ਇਹ ਵਿਵਾਦ ਜਿਹੜਾ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਹੈ ਕੈਦ ਹੋ ਗਿਆ ਸੀਗਾ। ਤੇ ਜਲਦੀ ਕਹਿ ਸਕਦੇ ਹਾਂ ਕਿ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਹੈ ਮੋਹਾਲੀ ਪੁਲਿਸ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਦੋ ਤਿੰਨ ਚਾਰ ਪੰਜ ਨਹੀਂ, ਕਰੀਬ ਵੀਹ ਤੋਂ ਅਧਿਕ ਜਿਹੜੇ ਨੇ ਇਹਦੇ ਵਿੱਚ ਜਿਹੜੇ ਦੋਸ਼ੀ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੁਝ ਦੇਰ ਦੇ ਵਿੱਚ ਜਿਹੜੀ ਹੈ ਹੁਣ ਪ੍ਰੈਸ ਕਾਨਫਰੰਸ ਹੋਵੇਗੀ, ਵੱਡੇ ਖੁਲਾਸੇ ਜਿਹੜੇ ਨੇ ਕੀਤੇ ਜਾਣਗੇ ਕੀ ਪੂਰਾ ਮਾਮਲਾ ਸੀਗਾ। ਮਗਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਬੱਸ ਦੇ ਵਿੱਚ ਜਿਹੜਾ ਹੈ ਬਿਲਕੁਲ ਲੈ ਕੇ ਆਇਆ ਜਾ ਰਿਹਾ ਹੈ ਤੇ ਕੁਝ ਹੀ ਦੇਰ ਦੇ ਵਿੱਚ ਜਿਹੜੇ ਡੀਐਸਪੀ ਨੇ, ਏਰੀਆ ਡੀਐਸਪੀ ਇਸ ਪੂਰੇ ਮਾਮਲੇ ਦਾ ਖੁਲਾਸਾ ਕਰਨਗੇ। ਤੇ ਦੇਖ ਸਕਦੇ ਹੋ ਕਿ ਵੱਡੀ ਕਾਰਵਾਈ ਜਿਹੜੀ ਹੈ ਮੋਹਾਲੀ ਪੁਲਿਸ ਵੱਲੋਂ ਕੀਤੀ ਗਈ ਹੈ। ਕਹਿ ਸਕਦੇ ਹਾਂ ਅਸੀਂ ਕਿ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਪੁਲਿਸ ਨੇ ਜਿਹੜਾ ਹੈ ਪੂਰਾ ਮਾਮਲਾ ਸੁਲਝਾ ਲਿੱਤਾ। ਤਸਵੀਰਾਂ ਦੇ ਵਿੱਚ ਜਿਹੜੇ ਨੇ ਤਸ ਦੇਖ ਰਹੇ ਹੋ ਕਿ ਪੂਰੀ ਜਿਹੜੀ ਹੈ ਬੱਸ ਭਰ ਕੇ ਜਿਹੜੀ ਹੈ ਮੁਜਰਮਾਂ ਦੀ ਜਿਹੜੀ ਹੈ ਲੈ ਕੇ ਆਏ ਨੇ। ਅਗਰ ਗੱਲ ਕੀਤੀ ਜਾਵੇ ਮੋਹਾਲੀ ਦੇ ਨਾਲ ਲੱਗਦੇ ਖਰੜ ਕੁਰਾਲੀ ਰੋਡ ਤੇ ਜਿਹੜਾ ਹੈ ਪੂਰਾ ਮਾਮਲਾ ਜਿਹੜਾ ਹੈ ਹੋਇਆ ਸੀਗਾ ਤੇ ਮਾਰਕੁੱਟ ਦਾ ਮਾਮਲਾ ਸੀਗਾ, ਇੱਕ ਵਿਵਾਦ ਹੋਇਆ ਸੀਗਾ ਪਾਰਕਿੰਗ ਨੂੰ ਲੈ ਕੇ ਤੇ ਵੱਡੀ ਕਾਮਯਾਬੀ ਜਿਹੜੀ ਹੈ ਮੋਹਾਲੀ ਪੁਲਿਸ ਨੂੰ ਮਿਲੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਇੱਕ ਦੋ ਤਿੰਨ ਚਾਰ ਨਹੀਂ, ਕਈ ਮੁਜਰਮਾਂ ਨੂੰ ਜਿਹੜਾ ਹੈ ਕਰੀਬ ਵੀਹ ਤੋਂ ਅਧਿਕ ਮੁਜਰਮ ਦੱਸੇ ਜਾ ਰਹੇ ਨੇ ਜਿਹੜੇ ਉਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਵੱਡੀ ਕਾਮਯਾਬੀ ਜਿਹੜੀ ਹੈ ਮੋਹਾਲੀ ਪੁਲਿਸ ਨੂੰ ਮਿਲੀ ਹੈ। ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਜਿਹੜਾ ਹੈ ਖਾਸ ਕਰ ਜਿਹੜੇ ਲੋਕ ਕ੍ਰਿਮੀਨਲ ਗਤੀਵਿਧੀ ਦੇ ਨਾਲ ਜੁੜੇ ਹੋਏ ਨੇ ਉਹਨਾਂ ਤੇ ਜਿਹੜੀ ਹੈ ਠੱਲ ਪਾਉਂਦੀ ਹੋਈ ਦਿਖਾਈ ਦੇ ਰਹੀ ਹੈ। ਲਗਾਤਾਰ ਜਿਹੜੀ ਹੈ ਕਾਰਵਾਈਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਚਾਹੇ ਨਸ਼ਾ ਤਸਕਰ ਹੋਣ ਚਾਹੇ ਅਨਿਆ ਵਿਅਕਤੀ ਹੋਣ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਵੱਡਾ ਇੱਕ ਮਾਮਲਾ ਸੀਗਾ ਸਾਹਮਣੇ, ਇੱਕ ਵਿਵਾਦ ਜਿਹੜਾ ਹੈ ਪਾਰਕਿੰਗ ਨੂੰ ਲੈ ਕੇ ਹੋਇਆ ਸੀਗਾ ਤੇ ਇਹਦੇ ਵਿੱਚ ਵੱਡੀ ਕਾਮਯਾਬੀ ਜਿਹੜੀ ਹੈ ਮੋਹਾਲੀ ਪੁਲਿਸ ਨੂੰ ਮਿਲੀ ਹੈ। ਤੁਸੀਂ ਦੇਖ ਸਕਦੇ ਹੋ ਕਿ ਖਰੜ ਕੁਰਾਲੀ ਰੋਡ ਦੀ ਅਗਰ ਗੱਲ ਕਰੀਏ ਤੇ ਉੱਥੇ ਜਿਹੜੀ ਹੈ ਦੇਰ ਰਾਤ ਜਿਹੜੀ ਹੈ ਇੱਕ ਲੜਾਈ ਝਗੜਾ ਹੁੰਦਾ, ਹਥਿਆਰ ਜਿਹੜੇ ਨੇ ਬਰਾਮਦ ਕੀਤੇ ਜਾਂਦੇ ਨੇ, ਜਿਹੜੇ ਬੇਸਬਾਲ ਦੇ ਡੰਡੇ ਨੇ ਉਹ ਬਰਾਮਦ ਕੀਤੇ ਜਾਂਦੇ ਨੇ, ਹੋਰ ਕਈ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਬਰਾਮਦ ਕੀਤੀਆਂ ਜਾਂਦੀਆਂ ਨੇ। ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਹੈ ਬਿਲਕੁਲ ਇਹ ਹੁਣ ਸਾਹਮਣੇ ਆਵੇਗਾ ਕਿ ਕੀ ਕਾਰਨ ਰਿਹਾ, ਕਿਸ ਕਰਕੇ ਜਿਹੜਾ ਹੈ ਪੂਰਾ ਵਿਵਾਦ ਹੋਇਆ। ਇਹ ਜਿਹੜਾ ਹੈ ਹੁਣ ਜਦੋਂ ਪੁਲਿਸ ਜਿਹੜਾ ਹੈ ਪੁਲਿਸ ਰਿਮਾਂਡ ਲਵੇਗੀ ਤੇ ਉਹਦੇ ਵਿੱਚ ਹੋਰ ਵੀ ਜਿਹੜੇ ਨੇ ਖੁਲਾਸੇ ਹੋਣਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਕਾਮਯਾਬੀ ਜਿਹੜੀ ਹੈ ਮੋਹਾਲੀ ਪੁਲਿਸ ਨੂੰ ਜਿਹੜੀ ਹੈ ਮਿਲੀ ਹੈ। ਤੇ ਬਿਲਕੁਲ ਕੁਝ ਹੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਨੇ ਹੋਰ ਵੀ ਖੁਲਾਸੇ ਕੀਤੇ ਜਾਣਗੇ। ਤੇ ਦੇਖ ਸਕਦੇ ਹੋ ਕਿ ਵੱਡੀ ਕਾਮਯਾਬੀ ਮੋਹਾਲੀ ਪੁਲਿਸ ਨੂੰ। ਮੋਹਾਲੀ ਦੇ ਨਾਲ ਲੱਗਦੇ ਖਰੜ ਦੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਕੁਝ ਵਿਅਕਤੀਆਂ ਵੱਲੋਂ ਮਾਰਕੁੱਟ ਵੀ ਕੀਤੀ ਜਾਂਦੀ ਹੈ, ਗੋਲੀ ਵੀ ਚਲਾਈ ਜਾਂਦੀ ਹੈ। ਪੂਰਾ ਮਾਮਲਾ ਜਿਹੜਾ ਹੈ ਪਾਰਕਿੰਗ ਵਿਵਾਦ ਨੂੰ ਲੈ ਕੇ ਹੋਇਆ ਸੀਗਾ। ਮੋਹਾਲੀ ਪੁਲਿਸ ਨੂੰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ। ਸੀਨੀਅਰ ਅਫਸਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਹੈ ਤੁਸੀਂ ਕੇਸ ਨੂੰ ਸੋਲਵ ਵੀ ਕਰ ਲਿੱਤਾ ਹੈ, ਤੇ ਅਗਰ ਗੱਲ ਕੀਤੀ ਜਾਵੇ ਪੂਰਾ ਮਾਮਲਾ ਕੀ ਸੀਗਾ, ਕਿਉਂਕਿ ਜੋ ਵੀ ਸੀਸੀਟੀਵੀ ਫੁਟੇਜ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਕਾਫੀ ਉਹਦੇ ਵਿੱਚ ਜਿਹੜੇ ਨੇ ਵਿਅਕਤੀ ਨੇ ਅਤੇ ਫਾਇਰਿੰਗ ਵੀ ਹੋਈ ਸੀ।
ਦੇਖੋ ਜੀ, ਇਨੀਸ਼ੀਅਲੀ ਸਾਨੂੰ ਇਨਫੋਰਮੇਸ਼ਨ ਇਹੀ ਰਿਸੀਵ ਹੋਈ ਸੀ ਕਿ ਦੋ ਧਿਰਾਂ ਦੀ ਆਪਸ 'ਚ ਲੜਾਈ ਹੋ ਰਹੀ ਹੈ ਤੇ ਉੱਥੇ ਫਾਇਰਿੰਗ ਵੀ ਹੋਈ ਹੈ, ਤੇ ਉਸੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਅਸੀਂ ਮੁਕੱਦਮਾ ਦਰਜ ਕਰ ਲਿਆ ਸੀਗਾ। ਦੌਰਾਨੇ ਤਫਤੀਸ਼ ਇਹੀ ਗੱਲ ਸਾਹਮਣੇ ਆਈ ਕਿ ਦੋ ਗੁੱਟ ਆਪਸ ਵਿੱਚ ਲੜੇ ਨੇ। ਲੜਾਈ ਝਗੜਾ ਉਹਨਾਂ ਦੀ ਕੋਈ ਕਾਰ ਪਾਰਕਿੰਗ ਨੂੰ ਜਾਂ ਕਾਰ ਹਿੱਟ ਕਰਤੀ ਸੀ ਇੱਕ ਧਿਰ ਨੇ ਅ, ਕਿਸੇ ਬਰਮ ਦੇ ਵਿੱਚ, ਤੇ ਉਸ ਗੱਲ ਨੂੰ ਉਹ ਗੱਲ ਐਸਕੇਲੇਟ ਹੋ ਗਈ। ਐਸਕੇਲੇਟ ਹੋ ਕੇ ਉਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋਇਆ।
ਸਰ, ਕਿੰਨੇ ਕੀ ਲੋਕਾਂ ਨੂੰ ਜਿਹੜਾ ਹੈ ਇਹਨਾਂ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਤੇ ਕੀ ਕੀ ਵੈਪਨ ਤੇ ਜਿਹੜੀ ਕੀ ਕੀ ਰਿਕਵਰੀ ਜਿਹੜੀ ਹੈ ਇਹਨਾਂ ਤੋਂ ਹੋਈ ਹੈ?
ਅ, ਹੁਣ ਤੱਕ ਜੀ ਅਸੀਂ ਪੱਚੀ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਇਹਨਾਂ ਤੋਂ ਇੱਕ ਵੈਪਨ ਰਿਕਵਰ ਹੋਇਆ ਤੇ ਬਾਕੀ ਇਹਨਾਂ ਦੇ ਵਹੀਕਲਸ ਨੇ, ਅੱਠ ਕਾਰਸ ਨੇ, ਦੋ ਬਾਈਕਸ ਨੇ, ਕੁਝ ਹੋਰ ਇਹਨਾਂ ਦੇ ਡੰਡੇ ਵਗੈਰਾ ਜਿਹੜੇ ਆਪਸ 'ਚ ਇਹਨਾਂ ਨੇ ਯੂਜ਼ ਕੀਤੇ ਸੀਗੇ ਲੜਾਈ ਦੇ ਦੌਰਾਨ, ਉਹ ਬਰਾਮਦ ਕੀਤੇ ਨੇ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ ਦੀ ਅਗਰ ਗੱਲ ਕਰੀਏ, ਕੋਈ ਸਾਹਮਣੇ ਆਇਆ ਕਿ ਕੋਈ ਮਾਮਲੇ ਦਰਜ ਨੇ ਕਿਸੇ ਵੱਖ-ਵੱਖ ਥਾਣਿਆਂ ਦੇ ਵਿੱਚ, ਕਿ ਸਟੂਡੈਂਟ ਸੀਗੇ, ਕੀ ਕੰਮ ਕੀ ਕਰਦੇ ਸਨ?
ਲੋਕਲ ਥਾਣੇ ਦੇ ਮੁਤਾਬਕ ਜੀ ਇੱਕ ਦੋਸ਼ੀ ਹੈ ਜਿਹੜਾ ਉਹਦਾ ਪਾਸਟ ਕ੍ਰਿਮੀਨਲ ਰਿਕਾਰਡ ਹੈਗਾ। ਬਾਕੀਆਂ ਦਾ ਅਸੀਂ ਉਹਨਾਂ ਦਾ ਜਿੱਥੇ ਪਰਮਾਨੈਂਟ ਐਡਰੈਸ ਆ, ਉੱਥੋਂ ਦੇ ਸੰਬੰਧਿਤ ਪੁਲਿਸ ਸਟੇਸ਼ਨਸ ਨਾਲ ਤਾਲਮੇਲ ਕਰਕੇ ਉਹਨਾਂ ਦਾ ਰਿਕਾਰਡ ਪਤਾ ਕਰ ਰਹੇ ਹਾਂ।
ਠੀਕ ਹੈ। ਆਖਰੀ ਸਵਾਲ ਸਰ, ਕੋਈ ਪੁਲਿਸ ਰਿਮਾਂਡ ਜਿਹੜਾ ਹੈ ਹਾਸਿਲ ਕਰ ਲਿੱਤਾ ਹੈ ਜਾਂ ਕੋਈ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਜਿਹੜੀਆਂ ਗ੍ਰਿਫਤਾਰੀਆਂ ਹੋਣੀਆਂ ਨੇ, ਕਿ ਪੱਚੀ ਜਿਹੜੇ ਗ੍ਰਿਫ ਜਿਹੜੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਕਿ ਇੰਨੇ ਕੀ ਹੈ?
ਅ, ਦੇਖੋ ਜੀ, ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਵੀ ਹਾਸਲ ਕਰ ਰਹੇ ਹਾਂ। ਜਿਹੜੇ ਇਹਨਾਂ ਦੇ ਹੋਰ ਨਾਲ ਐਸੋਸੀਏਟ ਸੀ, ਉਹਨਾਂ ਦਾ ਵੀ ਪਤਾ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ। ਜੋ ਵੀ ਬੰਦੇ ਇਸ ਵਾਰਦਾਤ 'ਚ ਇਨਵੋਲਵ ਸੀ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਜੀ।
ਬਿਲਕੁਲ ਸਾਫ਼ ਤੌਰ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਕਹਿ ਸਕਦੇ ਹਾਂ ਅਸੀਂ ਕਿ ਵੱਡੀ ਕਾਮਯਾਬੀ ਜਿਹੜੀ ਆ ਮੋਹਾਲੀ ਪੁਲਿਸ ਨੂੰ ਮਿਲੀ ਹੈ। ਮਹਿਜ਼ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਮੋਹਾਲੀ ਤੋਂ ਕੈਮਰਾ ਪਰਸਨ ਮਨਦੀਪ ਦੇ ਨਾਲ ANB ਨਿਊਜ਼ ਲਈ। ਹਮ।